ਸਤਿ ਸ਼੍ਰੀ ਅਕਾਲ ਜੀ। ਹੁਣ ਫੇਸ ਵਨ ਜਿਹੜਾ ਰਾਸ਼ਨ ਦਾ ਤੇ ਚਾਰੇ ਦਾ ਤੇ ਪਾਣੀ ਦੇ ਥੱਲੇ ਜਾਣ ਦਾ, ਉਹ ਤੇ ਆਲਮੋਸਟ ਆਲਮੋਸਟ ਬਹੁਤ ਸਾਰੇ ਏਰੀਆਜ਼ ਵਿੱਚੋਂ ਖਤਮ ਹੋ ਚੁੱਕਿਆ ਤੇ ਉਹ ਖੈਰ ਉਹ ਬਿਲਕੁਲ ਰੂਟੀਨ ਦੇ ਵਿੱਚ ਆ ਗਿਆ। ਦੂਸਰਾ ਹੁਣ ਜਿਹੜਾ ਫੇਸ ਹੈ ਉਹ ਸ਼ੁਰੂ ਹੁੰਦਾ, ਜਿਹਦੇ ਵਿੱਚ ਆਪਾਂ ਸਫਾਈ ਕਰਨੀ ਹੈ ਤੇ ਮੁੜ ਵਸੇਬਾ ਕਰਨਾ। ਤੇ ਉਹਦਾ ਪਹਿਲਾ ਜਿਹੜਾ ਇੱਕ ਸਟੈਪ ਹੈ ਉਹ ਇਹੀ ਹੈ ਕਿ ਅਸੀਂ ਪਹਿਲਾਂ ਸਫਾਈ ਕਰੀਏ। ਤੇ ਮੈਂ ਤੇ ਮੇਰੀ ਟੀਮ ਜਦੋਂ ਅਸੀਂ ਕੱਲ ਵੀਡੀਓ ਬਣਾ ਰਹੇ ਸੀ, ਕੱਲ ਵੀਡੀਓ ਪਾਈ ਕਿ ਅਸੀਂ ਹੁਣ ਸਫਾਈ ਵੱਲ ਜਾਵਾਂਗੇ ਤੇ ਜਿਹੜੀਆਂ ਬੋਤਲਾਂ ਪਲਾਸਟਿਕ ਦੀਆਂ ਨੇ, ਕੱਪ ਨੇ ਜਾਂ ਪਲੇਟਾਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਚੁੱਕ ਕੇ ਤੇ ਉਹਨੂੰ ਸਾਫ਼ ਕਰਾਂਗੇ। ਤੇ ਅਸੀਂ ਵਲੰਟੀਅਰਸ ਨੂੰ ਬੇਨਤੀ ਕੀਤੀ ਸੀ। ਵਲੰਟੀਅਰਸ ਦੇ ਬਹੁਤ ਫੋਨ ਆ ਰਹੇ ਆ, ਬਟ ਫਿਰ ਅਸੀਂ ਵਲੰਟੀਅਰਸ ਦੇ ਵੀ ਬਹੁਤ ਫੋਨ ਆ ਰਹੇ ਨੇ ਤੇ ਅਹ, ਜਿਵੇਂ ਮਜ਼ਦੂਰ ਭਾਈਚਾਰੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਬੜੇ ਫੋਨ ਆ ਰਹੇ ਆ। ਉਹਨਾਂ ਵਾਸਤੇ ਹੋਰ ਬਾਕੀ ਸਾਰੇ ਲੋਕਾਂ ਦੇ ਕਿ ਅਸੀਂ ਸਿਰਫ ਕਈ ਵਾਰੀ ਗੱਲ ਕਰਦੇ ਹਾਂ, ਜਦੋਂ ਕਿਸਾਨਾਂ ਦੀ ਗੱਲ ਕਰਦੇ ਹਾਂ ਤੇ ਮਜ਼ਦੂਰ ਭਾਈਚਾਰੇ ਦੀ ਗੱਲ ਨਹੀਂ ਕਰਦੇ, ਕਿਉਂਕਿ ਇਹ ਇਕੱਠਾ ਹੀ ਇੱਕ ਅਹ, ਭਾਈਚਾਰਾ ਹੈਗਾ। ਸੋ ਅਸੀਂ ਆਪਣੀ ਟੀਮ ਦੇ ਨਾਲ ਬੈਠ ਕੇ ਇਹ ਸੋਚਿਆ ਕਿ ਜਿਹੜਾ ਮਜ਼ਦੂਰ ਭਾਈਚਾਰਾ ਹੈ ਉਹਦੇ ਵਾਸਤੇ ਅਸੀਂ ਇੱਕ ਜੌਬ ਵੀ ਕ੍ਰੀਏਟ ਕਰਾਂਗੇ ਕਿ ਜਿਸ ਪਿੰਡ ਦੇ ਵਿੱਚ ਵੀ ਸਫਾਈ ਕਰਨੀ ਹੈ, ਕਿਉਂ ਨਾ ਅਸੀਂ ਅ, ਉਸੇ ਪਿੰਡ ਦੇ ਮਜ਼ਦੂਰ ਵੀਰਾਂ ਨੂੰ ਇਕੱਠਿਆਂ ਕਰਕੇ ਉਹਨਾਂ ਦਾ ਇੱਕ ਗਰੁੱਪ ਬਣਾ ਕੇ ਤੇ ਅਸੀਂ ਉਸ ਪਿੰਡ ਦੀ ਸਫਾਈ ਕਰੀਏ, ਕਿਉਂਕਿ ਬਜਾਏ ਇਸ ਦੇ ਕਿ ਇਧਰੋਂ ਲੋਕ ਜਾਣ, ਪਟਿਆਲੇ ਤੋਂ ਕੋਈ ਜਾਏ ਜਾਂ ਮੰਨ ਲਓ ਹੋਰ ਦੂਰ ਜਿਹੜੀ ਜਗ੍ਹਾ ਅੰਬਾਲੇ ਤੋਂ ਜਾਏ ਜਾਂ ਚੰਡੀਗੜ੍ਹ ਤੋਂ ਲੋਕ ਜਾਣ ਸੇਵਾ ਕਰਨ ਵਾਸਤੇ, ਤੇ ਕਿਉਂ ਨਾ ਅਸੀਂ ਉਸ ਪਿੰਡ ਦੇ ਜਿਹੜੇ ਮਜ਼ਦੂਰ ਭਾਈਚਾਰੇ ਦੇ ਲੋਕ ਨੇ ਉਹਨਾਂ ਨੂੰ ਅਸੀਂ ਉਸ ਕੰਮ ਤੇ ਲਗਾਈਏ, ਕਿਉਂਕਿ ਉਹਨਾਂ ਨੂੰ ਉਸ ਪਿੰਡ ਦਾ ਪਤਾ ਵੀ ਹੈ ਤੇ ਚੰਗੀ ਤਰ੍ਹਾਂ ਅਸੀਂ ਸਫਾਈ ਕਰ ਸਕੀਏ। ਸੋ ਮੇਰੀ ਬੇਨਤੀ ਹੈ ਕਿ ਜਿਹੜੇ ਉਸ ਪਿੰਡ ਦੇ ਮੋਹਤਬਾਰ ਨੇ, ਉਸ ਪਿੰਡ ਦੇ ਜਿਹੜੇ ਹੈੱਡ ਨੇ, ਜਿਵੇਂ ਸਰਪੰਚ ਸਾਹਿਬ ਨੇ ਜਾਂ ਮੈਂਬਰ ਸਾਹਿਬਾਨ ਨੇ ਜਾਂ ਹੋਰ ਕ- ਮ- ਬੜੇ ਅਹ, ਦਾਨੀ ਸੱਜਣ ਹੁੰਦੇ ਨੇ, ਉਹ ਸਾਨੂੰ ਸੰਪਰਕ ਕਰਨ ਮੇਰੇ ਫੋਨ ਤੇ ਨੌਂ ਅੱਠ ਇੱਕ ਜ਼ੀਰੋ ਇੱਕ ਤਿੰਨ ਨੌਂ ਸੱਤ ਨੌਂ ਦੋ ਤੇ, ਤੇ ਅਸੀਂ ਉਹਨਾਂ ਦੀਆਂ ਟੀਮਸ ਬਣਾ ਕੇ, ਇਹ ਇਕੱਲੀ ਸੇਵਾ ਨਹੀਂ ਹੈ, ਇਹ ਅਸੀਂ ਉਹਨਾਂ ਦਾ ਮਿਹਨਤਾਨਾ ਜਿਹੜਾ ਹੈਗਾ ਉਹ ਵੀ ਉਹਨਾਂ ਨੂੰ ਅਸੀਂ ਪੇ ਕਰਾਂਗੇ। ਉਹ ਇੱਕ ਇੱਕ ਤਰੀਕੇ ਨਾਲ ਉਹਨਾਂ ਨੂੰ ਰੁਜ਼ਗਾਰ ਵੀ ਮਿਲੇਗਾ, ਸਫਾਈ ਵੀ ਹੋਵੇਗੀ ਤੇ ਅਹ, ਮੇਰੇ ਖਿਆਲ 'ਚ ਅਸੀਂ ਅਗਲੇ ਸਟੈਪ ਤੇ ਜਾਣ ਵਾਸਤੇ ਰੈਡੀ ਹੋ ਜਾਵਾਂਗੇ। ਸੋ ਪਲੀਜ਼ ਸਾਨੂੰ ਸੰਪਰਕ ਕਰੋ ਨੌਂ ਅੱਠ ਇੱਕ ਜ਼ੀਰੋ ਇੱਕ ਤਿੰਨ ਨੌਂ ਸੱਤ ਨੌਂ ਦੋ ਤੇ, ਤੇ ਅਸੀਂ ਇਸ ਅਹ, ਮੁਹਿੰਮ ਨੂੰ ਕੱਲ ਤੋਂ ਸਟਾਰਟ ਕਰ ਦਈਏ। Thank you so much. ਸਤਿ ਸ਼੍ਰੀ ਅਕਾਲ।